ਹੁਣ ਸਰਦਾਰ Gurnam Singh ji Jakhu, ਪ੍ਰਧਾਨ ਨਗਰ ਪੰਚਾਇਤ ਬਿਲਗਾ, ਉਹ ਆਪਣੇ ਚੰਦ ਸ਼ਬਦ ਕਹਿਣਗੇ।
ਆਜ਼ਾਦੀ ਘੁਲਾਟੀਆਂ ਦੀ, ਗੁਰੂ ਸਾਹਿਬਾਨਾਂ ਦੀ ਚਰਨ ਛੋਹ ਪ੍ਰਾਪਤ ਧਰਤੀ ਨਗਰ ਬਿਲਗਾ ਅਤੇ ਆਸ-ਪਾਸ ਤੋਂ ਆਏ ਹੋਏ ਸਮੂਹ ਸਰਪੰਚ ਸਰਪੰਚ ਸਾਹਿਬਾਨ, ਪੰਚ ਸਾਹਿਬਾਨ, ਨੰਬਰਦਾਰ ਨੰਬਰਦਾਰ ਸਾਹਿਬਾਨ ਅਤੇ ਮੋਹਤਬਾਰ ਵਿਅਕਤੀਆਂ ਨੂੰ ਫਤਿਹ ਬੁਲਾਉਣਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪੰਦਰਾਂ ਅਗਸਤ ਦੇ ਇਸ ਦਿਹਾੜੇ ਤੇ ਨਗਰ ਪੰਚਾਇਤ ਬਿਲਗਾ ਵੱਲੋਂ ਆਜ਼ਾਦੀ ਦੇ ਇਸ ਦਿਹਾੜੇ ਨੂੰ ਮਨਾਉਣ ਲਈ ਜੋ ਪ੍ਰੋਗਰਾਮ ਉਲੀਕਿਆ ਗਿਆ ਹੈ, ਉਹਦੇ ਵਿੱਚ ਸਾਡੇ ਸੀਨੀਅਰ ਵਾਈਸ ਪ੍ਰਧਾਨ ਸੰਦੀਪ ਸਿੰਘ ਜੀ, ਵਾਈਸ ਪ੍ਰਧਾਨ ਪਰਮਿੰਦਰ ਸਿੰਘ ਜੀ, ਕੌਂਸਲਰ ਸ਼ਵੇਤਾ ਰਾਣੀ, councillor Balraj Kaur, councillor Balvir Kaur, councillor Lakhvir Singh, ਮੇਰੀ ਛੋਟੀ ਬੇਟੀ ਕਿਰਨਵਾਲਾ ਜੀ, ਕੌਂਸਲਰ ਹਰੀਓਮ ਜੀ ਤੇ ਇਹ ਸਾਰੇ ਆਏ ਹੋਏ ਜਿੰਨੇ ਸੱਜਣ ਨੇ, ਇਹ ਤੁਹਾਡੇ ਸਵਾਗਤ ਵਿੱਚ ਤੁਹਾਨੂੰ ਸਭ ਨੂੰ ਜੀ ਆਇਆਂ ਆਖਦੇ ਨੇ। ਜੇ ਗੱਲ ਕਰੀਏ ਕਿ ਇਸ ਆਜ਼ਾਦੀ ਦੇ ਦਿਹਾੜੇ ਲਈ ਅੱਜ ਅਸੀਂ ਇਕੱਠੇ ਹੋਏ ਆ, ਇਹ ਆਜ਼ਾਦੀ ਦਾ ਦਿਹਾੜਾ ਦੇਖਣ ਲਈ ਸਾਨੂੰ ਬਹੁਤ ਲੰਬੀ ਸੌ ਸਾਲ ਦੀ ਪਹਿਲਾਂ ਘਾਲਣਾ ਘਾਲਣੀ ਪਈ। ਸਾਡੇ ਯੋਧਿਆਂ ਨੇ, ਸਾਡੇ ਪੁਰਖਿਆਂ ਨੇ ਸਾਲਾਂ ਬੱਧੀ ਲੜਾਈਆਂ ਲੜ ਕੇ ਇਸ ਧਰਤੀ ਨੂੰ, ਇਸ ਦੇਸ਼ ਨੂੰ ਆਜ਼ਾਦ ਕਰਾਇਆ, ਜਿਹਦੇ ਵਿੱਚ ਅਸੀਂ ਆਜ਼ਾਦੀ ਦੀ ਹਵਾ ਦਾ ਨਿੱਘ ਮਾਣ ਰਹੇ ਹਾਂ। ਜੇਕਰ ਆਪਾਂ ਆਪਣੇ ਨਗਰ ਦੀ ਗੱਲ ਕਰੀਏ ਤਾਂ ਜਿੱਥੋਂ ਅਠੱਤਰ ਆਜ਼ਾਦੀ ਘੁਲਾਟੀਆਂ ਨੇ ਯੋਗਦਾਨ ਪਾਇਆ, ਉਸ ਤੋਂ ਬਾਅਦ ਇਸ ਪੀੜ੍ਹੀ ਨੂੰ ਅੱਗੇ ਤੋਰਦਿਆਂ ਉਹਨਾਂ ਦੇ ਪਰਿਵਾਰਾਂ ਨੇ ਜਿਸ ਤਰ੍ਹਾਂ ਅੱਜ ਸਾਡੇ ਇਸ ਫੰਕਸ਼ਨ ਦੇ ਵਿੱਚ ਸ਼ਮੂਲੀਅਤ ਕੀਤੀ ਆ, ਤਾਂ ਅਸੀਂ ਆਪਣੇ ਆਪ ਨੂੰ ਭਾਗਾਂ ਵਾਲੇ ਮਹਿਸੂਸ ਕਰਦੇ ਹਾਂ ਕਿ ਸਾਡੇ ਵਿੱਚ ਆਜ਼ਾਦੀ ਘੁਲਾਟੀਆਂ ਦੇ ਪਰਿਵਾਰ ਅੱਜ ਹਾਜ਼ਰ ਹੋਏ ਆ। ਜੇਕਰ ਗੱਲ ਕਰੀਏ ਕਿ ਉਹਨਾਂ ਪੁਰਖਿਆਂ ਨੇ ਆਪਣੇ ਖੂਨ ਦਾ ਬਲੀਦਾਨ ਦੇ ਕੇ ਸਾਨੂੰ ਇੱਥੇ ਤੱਕ ਲੈ ਕੇ ਆਂਦਾ, ਤੇ ਸਾਨੂੰ ਮੁਲਾਂਕਣ ਕਰਨਾ ਪਊਗਾ ਕਿ ਸੱਤਰ ਅੱਸੀ ਸਾਲ ਦੇ ਹਾਲਾਤਾਂ ਵਿੱਚੋਂ ਅਸੀਂ ਨਿਕਲ ਕੇ ਕਿੱਥੇ ਆਏ ਆ, ਕਿੱਥੇ ਸਾਡੇ ਵਿੱਚ ਕਮੀ ਰਹੀ ਆ, ਕੀ ਅਸੀਂ ਕਰ ਪਾਏ ਆ, ਕੀ ਅਸੀਂ ਹੋਰ ਟੀਚੇ ਕਰਨੇ ਨੇ। ਦੋ ਹਜ਼ਾਰ ਚੌਵੀ ਦੇ ਅਖੀਰ ਵਿੱਚ ਨਗਰ ਪੰਚਾਇਤ ਬਿਲਗਾ ਦੀ ਦੁਬਾਰਾ ਨਵੀਂ ਚੋਣ ਹੁੰਦੀ ਆ, ਜਿਹਦੇ ਵਿੱਚ ਤੇਰਾਂ ਕੌਂਸਲਰ ਜਿੱਤ ਕੇ ਆਉਂਦੇ ਨੇ। ਵੱਖ-ਵੱਖ ਪਾਰਟੀਆਂ ਦਾ ਨੁਮਾਇੰਦੇ ਹੋਣ ਦੇ ਬਾਵਜੂਦ ਵੀ ਹੁਣ ਤੱਕ ਦਾ ਸੱਤ ਮਹੀਨੇ ਦਾ ਸਫ਼ਰ ਸਾਡੀ ਨਗਰ ਪੰਚਾਇਤ ਦਾ ਜੋ ਰਿਹਾ, ਉਹਦੇ ਬਾਬਤ ਮੈਂ ਥੋੜ੍ਹੇ ਤੁਹਾਡੇ ਨਾਲ ਤੱਥ ਸਾਂਝੇ ਕਰਨਾ ਜ਼ਰੂਰ ਚਾਹਾਂਗਾ।
ਕਿ ਜਿਵੇਂ ਕਿ ਸਾਨੂੰ ਸਭ ਨੂੰ ਪਤਾ ਹੈ ਕਿ ਸਾਡਾ ਸੀਵਰੇਜ ਦਾ ਕੰਮ ਜਿਹੜਾ ਅੱਠ ਛੱਪੜ ਕਨੈਕਟ ਕਰਨ ਦਾ ਨਗਰ ਬਿਲਗਾ ਵਿੱਚ ਚੱਲ ਰਿਹਾ, ਉਹ ਲਗਭਗ ਸਾਡਾ ਪਚਾਸੀ ਪਰਸੈਂਟ ਕੰਮ ਪੂਰਾ ਹੋ ਚੁੱਕਾ। ਉਸ ਕੰਮ ਦੇ ਵਿੱਚ ਪੰਦਰਾਂ ਕੁ ਪਰਸੈਂਟ ਦੀ ਦੇਰੀ ਆ। ਜਦੋਂ ਪੰਦਰਾਂ ਪਰਸੈਂਟ ਕੰਮ ਕੰਪਲੀਟ ਹੋ ਜਾਂਦਾ ਤੇ ਸਾਡੇ ਜਿਹੜੀਆਂ ਸਮੱਸਿਆਵਾਂ ਛੱਪੜਾਂ ਨੂੰ ਲੈ ਕੇ ਜਾਂ ਪਾਣੀ ਨੂੰ ਲੈ ਕੇ ਨੇ, ਇਹ ਸਾਰੀਆਂ ਦੂਰ ਹੋ ਜਾਣਗੀਆਂ। ਉਸ ਤੋਂ ਬਾਅਦ ਤੁਸੀਂ ਵਧਾਈ ਦੇ ਪਾਤਰ ਹੋ ਕਿ ਅਸੀਂ ਲੰਬੇ ਸਮੇਂ ਤੋਂ ਯਤਨ ਕਰ ਰਹੇ ਸੀ ਕਿ ਸਾਡੇ ਹਲਕਾ ਵਿਧਾਇਕ ਬੀਬੀ ਇੰਦਰਜੀਤ ਕੌਰ ਮਾਨ ਨੇ ਪਿਛਲੇ ਦੋ ਮਹੀਨੇ ਤੋਂ ਬਹੁਤ ਜ਼ਿਆਦਾ ਲਗਨ ਤੇ ਮਿਹਨਤ ਨਾਲ ਚੰਡੀਗੜ੍ਹ ਤੱਕ ਪਹੁੰਚ ਕੀਤੀ ਤੇ ਸਾਡੀ ਜਿਹੜੀ ਲਗਭਗ ਸੈਂਤੀ ਕੁ ਲੱਖ ਦੀ ਜੇਸੀਬੀ ਨਵੀਂ ਤੁਹਾਡੇ ਇਸ ਹਦੂਦ ਦੇ ਵਿੱਚ ਖੜ੍ਹੀ ਆ, ਜਿਹੜੀ ਕਿ ਪਿਛਲੇ ਸੋਮਵਾਰ ਆਈ ਆ, ਤਾਂ ਸ਼ਾਇਦ ਸ਼ਾਮ ਤੱਕ ਜਾਂ ਕੱਲ੍ਹ ਤੱਕ ਵਿਧਾਇਕ ਜੀ ਆਣ ਕੇ ਇਹਨਾਂ ਨੂੰ ਹਰੀ ਝੰਡੀ ਦੇ ਕੇ ਇਹ ਬਿਲਗਾ ਵਾਸੀਆਂ ਦੇ ਸਮਰਪਿਤ ਕਰਨਗੇ। ਜੇਕਰ ਉਸ ਤੋਂ ਬਾਅਦ ਸਾਡੀ ਪਹਿਲੀ ਪੰਚਾਇਤ ਪਹਿਲੇ ਅਜਲਾਸ ਦੀ ਗੱਲ ਕਰੀਏ ਤਾਂ ਉਹਦੇ ਵਿੱਚ ਧੰਨ ਧੰਨ ਸ਼੍ਰੀ ਗੁਰੂ ਅਰਜਨ ਦੇਵ ਜੀ, ਧੰਨ ਧੰਨ ਮਾਤਾ ਗੰਗਾ ਜੀ ਦੇ ਨਾਂ ਤੇ ਦੋ ਮਾਰਗ ਅਸੀਂ ਨੂਰਮਹਿਲ ਤੋਂ ਲੈ ਕੇ ਬਿਲਗੇ ਤੱਕ ਦਾ ਸ਼੍ਰੀ ਗੁਰੂ ਅਰਜਨ ਦੇਵ ਜੀ ਮਾਰਗ, ਉਸ ਤੋਂ ਬਾਅਦ ਮਾਤਾ ਗੰਗਾ ਜੀ ਮਾਰਗ ਬਿਲਗਾ ਤੋਂ ਲੈ ਕੇ ਮੌਤ ਸਾਹਿਬ ਤੱਕ ਦਾ ਇਹ ਸਾਡਾ ਮਨਜ਼ੂਰ ਹੋ ਚੁੱਕਾ ਹੈ ਔਰ ਸਾਨੂੰ ਪੀ ਡਬਲਯੂ ਡੀ 'ਤੇ ਹੀ ਮਨਜ਼ੂਰੀ ਰਹਿੰਦੀ ਆ। ਤੇ ਜਿਹੜੀ ਸਾਡੀ ਮੰਡੀਕਰਨ ਬੋਰਡ ਦੀ ਆ, ਉਹਨਾਂ ਦਾ ਸਾਨੂੰ ਅਥਾਰਟੀ ਲੈਟਰ ਆ ਗਿਆ ਕਿ ਅਸੀਂ ਆਉਣ ਵਾਲੇ ਕੁਝ ਦਿਨਾਂ ਦੇ ਵਿੱਚ ਬਿਲਗਾ ਤੋਂ ਮਾਤਾ ਗੰਗਾ ਜੀ ਦਾ ਰੋਡ ਦਾ ਨਾਂ ਰੱਖ ਸਕਦੇ ਹਾਂ। ਉਸ ਤੋਂ ਬਾਅਦ ਜੇ ਆਪਾਂ ਗੱਲ ਕਰਾਂਗੇ ਇਤਿਹਾਸਕ ਮਤਿਆਂ ਦੀ, ਤਾਂ ਅਸੀਂ ਬਿਲਗਾ ਜਿਹੜਾ ਸਾਡਾ ਵੱਡਾ ਨਗਰ ਆ, ਇਹਨੂੰ ਸਬ ਤਹਿਸੀਲ ਬਣਾਉਣ ਲਈ ਵੀ ਸਰਕਾਰ ਨੂੰ ਇੱਕ ਮਤਾ ਪਾ ਕੇ ਭੇਜਿਆ। ਇਹਦੇ ਨਾਲ ਹੀ ਸਾਡਾ ਬੱਸ ਸਟੈਂਡ ਸਾਡਾ ਬੜਾ ਪਛੜਿਆ ਹੋਇਆ ਸੀ, ਤਾਂ ਉੱਥੇ ਕੋਈ ਹਜੇ ਤੱਕ ਸਮੇਂ ਦੇ ਹਿਸਾਬ ਦੀ ਅਸੀਂ ਉਸਾਰੀ ਨਹੀਂ ਕਰ ਸਕਦੇ। ਇਹ ਵੀ ਪੀ ਆਰ ਟੀ ਸੀ ਤੋਂ ਮਨਜ਼ੂਰੀ ਲਈ ਤੇ ਉਹਨਾਂ ਨੂੰ ਸਾਰਾ ਨਕਸ਼ਾ ਇਹ ਨਵੀਜ਼ੀਕਰਨ ਲਈ ਅਸੀਂ ਇੱਕ ਮਤਾ ਪਾ ਕੇ ਭੇਜ ਚੁੱਕੇ ਹਾਂ। ਇੱਕ ਸਭ ਤੋਂ ਵੱਡੀ ਜਿਹੜੀ ਸਾਡੇ ਲਈ ਮਾਣ ਵਾਲੀ ਗੱਲ ਹੈ, ਸਾਡੇ ਮਾਸਟਰ ਹਰਦੇਵ ਸਿੰਘ ਤੇ ਮਾਸਟਰ ਸਾਡੇ ਜੋਗਿੰਦਰ ਸਿੰਘ ਜੀ ਬਜ਼ੁਰਗ, ਉਹਨਾਂ ਨੇ ਸਾਡੇ ਧਿਆਨ ਵਿੱਚ ਲਿਆਂਦਾ ਕਿ ਬਾਬਾ ਕਰਮ ਸਿੰਘ ਜੀ ਤਿੱਲਾ ਜੋ ਆਜ਼ਾਦੀ ਤੋਂ ਪਹਿਲਾਂ ਲਾਲਟਨ ਲੈ ਕੇ ਸਾਡੇ ਲੋਕਾਂ ਨੂੰ ਜਾਗਰਤ ਕਰਦੇ ਹੁੰਦੇ ਸੀ ਕਿ ਅਸੀਂ ਗੁਲਾਮ ਆ, ਅਸੀਂ ਆਜ਼ਾਦ ਹੋਣਾ, ਉਹਨਾਂ ਦੀ ਯਾਦਗਾਰੀ ਦੇ ਵਿੱਚ ਇਹ ਕਰਕੇ ਬਾਬਾ ਕਰਮ ਸਿੰਘ ਤਿੱਲਾ ਦੀ ਯਾਦ ਯਾਦਗਾਰੀ ਵਿੱਚ ਜਿਹੜੀ ਲਾਇਬ੍ਰੇਰੀ ਬਣ ਰਹੀ ਆ, ਉਹ ਅਤਿ ਆਧੁਨਿਕ ਆ। ਉਹ ਸਾਡੇ ਕੋਲ ਇੰਟਰਨੈਟ ਦੀ ਸੁਵਿਧਾ ਉੱਥੇ ਹੋਵੇਗੀ, ਚੌਂਕੀਦਾਰ ਦੀ ਸੁਵਿਧਾ ਉੱਥੇ ਹੋਵੇਗੀ, ਲਾਇਬ੍ਰੇਰੀਅਨ ਦੀ ਸੁਵਿਧਾ ਉੱਥੇ ਹੋਵੇਗੀ। ਜਿਹੜੇ ਸਾਡੇ ਬੱਚੇ ਕਈ ਵਾਰ ਘਰਾਂ ਦੇ ਵਿੱਚ ਕੋਈ ਮਾਹੌਲ ਨਹੀਂ ਹੁੰਦਾ, ਉੱਥੇ ਆਣ ਕੇ ਲਾਇਬ੍ਰੇਰੀ ਦੇ ਵਿੱਚ ਬੈਠ ਕੇ ਪੜ੍ਹਨਗੇ, ਪੜ੍ਹ ਕੇ ਅੱਗੇ ਵਧਣਗੇ। ਤੇ ਉਹਦੇ ਵਿੱਚ ਅਸੀਂ ਸਾਡੀ ਬੇਟੀ ਆ ਧੀਮਾਨ ਅਕੈਡਮੀ ਤੋਂ, ਅਸੀਂ ਉਹਨਾਂ ਨਾਲ ਵੀ ਡਿਸਕਸ ਕੀਤੀ ਸੀ ਕਿ ਅਸੀਂ ਉੱਥੇ ਆਉਣ ਵਾਲੇ ਸਮਾਂ ਦੇ ਵਿੱਚ I P S, I P I A S ਜਾਂ U P S C exam, P C S ਦੇ ਐਗਜ਼ਾਮ ਲਈ ਵੱਡਾ ਪ੍ਰਬੰਧ ਕਰਨ ਦੀ ਕੋਸ਼ਿਸ਼ ਕਰਾਂਗੇ, ਤੇ ਜਿਹਦੇ ਵਿੱਚ ਤੁਹਾਡੇ ਸਾਥ ਦੀ ਸਾਨੂੰ ਲੋੜ ਆ। ਉਸ ਤੋਂ ਬਾਅਦ ਜੋ ਪਿੰਡਾਂ 'ਚ, ਪਿੰਡ ਦੇ ਵਿੱਚ ਕਮਿਊਨਿਟੀ ਹਾਲ, ਧਰਮਸ਼ਾਲਾਵਾਂ, ਰਸਤਿਆਂ ਦਾ ਇਹ ਕੰਮ ਸਾਰੇ ਚੱਲ ਰਹੇ ਨੇ, ਪਬਲਿਕ ਪਾਰਕਾਂ ਦਾ ਕੰਮ ਜਿਹੜਾ ਸਾਡਾ ਚੱਲ ਰਿਹਾ। ਉਸ ਤੋਂ ਬਾਅਦ ਜਿਹੜਾ ਸਭ ਨੂੰ ਵੱਡਾ ਇੱਕ ਸਾਡਾ ਟ੍ਰੈਫਿਕ ਦੀ ਸਮੱਸਿਆ ਸੀ, ਇੱਕ ਛੋਟਾ ਰਸਤਾ ਸਾਡਾ ਬੱਸ ਸਟੈਂਡ ਤੋਂ ਔਜਲਾ ਰੋਡ ਤੱਕ, ਉਹਦਾ ਤਕਰੀਬਨ ਛਿਆਲੀ ਲੱਖ ਦਾ ਸਾਡਾ ਰੈਜੂਲੇਸ਼ਨ ਪਾਸ ਹੋ ਗਿਆ। ਆਉਣ ਵਾਲੇ ਸਮੇਂ ਦੇ ਵਿੱਚ ਉਹ ਰਸਤਾ ਜਿਹੜਾ ਬੱਸ ਸਟੈਂਡ ਤੋਂ ਲੈ ਕੇ ਔਜਲਾ ਰੋਡ ਤੱਕ ਜੁੜ ਜਾਵੇਗਾ। ਰਿੰਗ ਰੋਡ ਦੀ ਜਿਹੜੀ ਗੱਲ ਆ, ਰਿੰਗ ਰੋਡ ਦਾ ਪ੍ਰੋਜੈਕਟ ਬਹੁਤ ਵੱਡਾ, ਸਾਨੂੰ ਲੱਗਿਆ ਨੂੰ ਲਗਭਗ ਤਿੰਨ ਸਾਲ ਹੋ ਗਏ ਆ, ਪਰ ਅਸੀਂ ਹੁਣ ਉਸ ਪੜਾਅ ਤੱਕ ਪਹੁੰਚ ਕੇ ਕਿ ਸਰਕਾਰ ਦੇ ਘਰ ਦੇ ਵਿੱਚ ਇਸ ਵੇਲੇ ਉਤੇ ਸਾਰੀ ਨਜ਼ਰਸਾਨੀ ਹੋ ਰਹੀ ਆ ਤੇ ਉਸ ਨੂੰ ਅਧਿਕਾਰਤ ਤੌਰ ਤੇ ਮੈਪਿੰਗ ਕਰਨ ਲਈ ਉਹਦੇ ਲਈ ਤੀਹ ਲੱਖ ਰੁਪਈਆ ਸਰਕਾਰ ਨੇ ਕਿਸੇ ਕੰਪਨੀ ਨੂੰ ਜਾਰੀ ਕੀਤਾ, ਜਿਹਨੇ ਸਾਨੂੰ ਰਿੰਗ ਰੋਡ ਦਾ ਪੂਰਾ ਖਾਕਾ ਤਿਆਰ ਕਰਕੇ ਦੇਣਾ, ਜਿਹਦੇ ਵਿੱਚ ਸਾਰਾ ਦੱਸਿਆ ਜਾਊਗਾ ਵੀ ਕਿਹੜੇ ਖੇਤ ਵਿੱਚ ਦੀ, ਕਿਹੜੀ ਪੱਤੀ ਵਿੱਚ ਦੀ, ਕਿੱਥੋਂ ਦੀ ਲੰਘ ਰਹੀ ਆ। ਉਹ ਹਰ ਇੱਕ ਚੀਜ਼ ਜਿਹੜੀ ਉਹ ਕੰਪਨੀ ਨੇ ਸਾਨੂੰ ਤਿਆਰ ਕਰਕੇ ਦੇਣੀ ਆ। ਉਸ ਤੋਂ ਬਾਅਦ ਜੇ ਆਪਾਂ ਗੱਲ ਕਰ ਲਈਏ, ਜਿਹੜਾ ਸਾਡਾ ਵਾਰਡ ਨੰਬਰ ਦੋ ਪੱਤੀ ਭਲਾਈ ਦੇ ਵਿੱਚ ਇੱਕ ਲਗਭਗ ਖੇਤ ਦੇ ਕਰੀਬ ਸਾਡਾ ਥਾਂ ਪਿਆ, ਉੱਥੇ ਵੀ ਨਗਰ ਪੰਚਾਇਤ ਵਿਚਾਰ ਕਰ ਰਹੀ ਆ ਕਿ ਅਸੀਂ ਇੱਕ ਮਾਰਕੀਟ ਕੰਪਲੈਕਸ ਬਣਾਈਏ, ਮਾਰਕੀਟ ਪਲਾਜ਼ਾ ਬਣਾਈਏ, ਤਾਂ ਕਿ ਜੋ ਸਾਡੀਆਂ ਬਾਜ਼ਾਰ ਦੇ ਵਿੱਚ ਬੈਂਕਾਂ ਨੇ ਜਾਂ ਕਿਤੇ ਭੀੜੇ ਥਾਵਾਂ ਦੇ ਵਿੱਚ ਇਸ ਵੇਲੇ ਦੁਕਾਨਦਾਰੀ ਦੀ ਦਿੱਕਤ ਆਉਂਦੀਆਂ ਤੇ ਉੱਥੇ ਸਾਡਾ ਲੋਕਾਂ ਨੂੰ ਇਹਦੀ ਸਹੂਲਤ ਮਿਲ ਸਕੇ। ਉਸ ਤੋਂ ਬਾਅਦ ਇੱਕ ਏਰੀਆ ਸਾਡੇ ਸ਼ਹਿਰ ਦਾ ਜਿਹੜਾ ਆ, ਘਰ ਘਰ ਨੰਬਰ ਲੱਗਣਾ, ਘਰ ਘਰ ਦਾ ਪੂਰਾ ਖਾਕਾ ਤਿਆਰ ਹੋਣਾ, ਉਹਦੇ ਲਈ G S G G I S mapping ਕਰਨ ਲਈ ਵੀ ਅਸੀਂ ਇੱਕ ਰੈਜੂਲੇਸ਼ਨ ਪਾਸ ਕੀਤਾ। ਉਹ ਵੀ ਸਾਡਾ ਜਿਹੜਾ ਕੰਪਨੀ ਲਗਭਗ ਚੌਦਾਂ ਕੁ ਲੱਖ ਰੁਪਏ 'ਚ ਅਸੀਂ ਕੰਪਨੀ ਇੱਕ ਹਾਇਰ ਕੀਤੀ ਆ ਤੇ ਉਹ ਅਸੀਂ ਪੂਰੇ ਬਿਲਗੇ ਦਾ ਕਿੱਥੇ ਘਰ ਆ, ਕਿਹਦਾ ਘਰ ਆ, ਉਹਦੇ ਨਾਲ ਕੀ ਹੋ ਜਾਊਗਾ, ਲੋਕਾਂ ਦੇ ਝਗੜੇ ਗਲੀਆਂ ਨਾਲੀਆਂ ਦੇ ਜਾਂ ਹੋਰ ਛੋਟ ਛੋਟੀਆਂ ਚੀਜ਼ਾਂ ਨੂੰ ਲੈ ਕੇ ਕੰਧ ਬਨੇਰੇ ਨੂੰ, ਉਹ ਸਾਰੇ ਮੁੱਕ ਜਾਣਗੇ ਜਦੋਂ ਇੱਕ ਜੀ ਆਈ ਸੀ ਮੈਪਿੰਗ ਹੋ ਕੇ ਹਰ ਇੱਕ ਨੂੰ ਪਤਾ ਹੋਊਗਾ ਵੀ ਮੇਰਾ ਘਰ ਇੱਥੇ ਤੱਕ ਆ ਤੇ ਉਹਨਾਂ ਨੂੰ ਆਉਣ ਵਾਲੇ ਸਮੇਂ ਦੇ ਵਿੱਚ ਕਿਸੇ ਤਰ੍ਹਾਂ ਦੀ ਕੋਈ ਦਿੱਕਤ ਨਹੀਂ ਆਊਗੀ। ਇੱਕ ਨਗਰ ਪੰਚਾਇਤ ਵੱਲੋਂ ਉਪਰਾਲਾ ਕੀਤਾ ਗਿਆ ਜੋ ਬਹੁਤ ਲੰਬੇ ਸਮੇਂ ਤੋਂ ਮੰਗ ਸੀ ਕਿ ਅਸੀਂ ਸਾਡੀਆਂ ਪੰਚਾਇਤ ਦੀਆਂ ਜਿੰਨੀਆਂ ਜ਼ਮੀਨਾਂ ਆ, ਉਹਨਾਂ ਦੀ ਸਾਨੂੰ ਕਿਸੇ ਨੂੰ ਵੀ ਇਸ ਕਰੇ ਦੀ ਜਾਣਕਾਰੀ ਨਹੀਂ ਸੀ ਸਾਡੀਆਂ ਕਿਹੜੀ ਪੱਤੀ 'ਚ ਕਿੰਨੀਆਂ ਜ਼ਮੀਨਾਂ ਆ। ਅਸੀਂ ਉਹਦਾ ਯਤਨ ਉਪਰਾਲਾ ਕੀਤਾ, ਥੋੜ੍ਹੇ ਲੇਟ ਜ਼ਰੂਰ ਹੋਏ ਅਸੀਂ, ਤੇ ਅਸੀਂ ਵੱਖ-ਵੱਖ ਪੱਤੀਆਂ ਦੇ ਵਿੱਚ ਜਿੱਥੇ-ਜਿੱਥੇ ਵੀ ਸਾਨੂੰ ਸਮਾਂ ਮਿਲਿਆ ਅਸੀਂ ਉਹਦੀ ਨਿਸ਼ਾਨਦੇਹੀ ਕਰਾਈ ਆ, ਤਾਂ ਬਹੁਤ ਵੱਡੀ ਪੱਧਰ ਦੇ ਵਿੱਚ ਅਸੀਂ ਉਹਦੇ ਕਬਜ਼ੇ ਜਿਹੜੇ ਲਏ ਨੇ। ਤੇ ਉਸ ਤੋਂ ਬਾਅਦ ਜਦੋਂ ਹੁਣ ਕਣਕ ਝੋਨਾ ਵੱਢਿਆ ਜਾਊਗਾ, ਕਣਕ ਤੋਂ ਪਹਿਲਾਂ ਅਸੀਂ ਇੱਕ ਉਹਦਾ ਪੜਾਅ ਦੇ ਵਿੱਚ ਹੋਰ ਨਿਸ਼ਾਨਦੇਹੀਆਂ ਕਰਨ ਦਾ ਯਤਨ ਕਰਾਂਗੇ। ਇਸ ਤਰ੍ਹਾਂ ਦੇ ਬਹੁਤ ਸਾਰੇ ਕੰਮ ਨੇ ਜਿਹੜੇ ਕਿ ਸੱਤ ਮਹੀਨੇ ਦੇ ਦੌਰ ਦੇ ਵਿੱਚ ਅਸੀਂ ਕੀਤੇ ਨੇ, ਪਰ ਫਿਰ ਹਜੇ ਵੀ ਬਹੁਤ ਵੱਡਾ ਲੰਬਾ ਪੈੜਾ ਆ, ਤੁਹਾਡੇ ਸਾਥ ਦੀ ਲੋੜ ਆ। ਅਜੇ ਵੀ ਸਾਡੇ ਬਹੁਤ ਕੰਮ ਅਧੂਰੇ ਨੇ। ਕੁਛ ਦਿਨਾਂ ਦੇ ਵਿੱਚ ਸਾਡੇ ਕੋਲ ਦਸ ਮੁਲਾਜ਼ਮ ਭਰਤੀ ਕਰਨ ਦਾ ਹੋਰ ਪ੍ਰਕਿਰਿਆ ਪੂਰੀ ਹੋ ਰਹੀ ਆ। ਲੇਬਰ ਦੀ ਘਾਟ ਹੋਣ ਕਾਰਨ ਕਿਤੇ ਨਾ ਕਿਤੇ ਸਫਾਈ ਦੇ ਕੰਮਾਂ ਦੇ ਵਿੱਚ ਹਜੇ ਵੀ ਦਿੱਕਤ ਸਾਡੇ ਨਗਰ ਵਾਸੀਆਂ ਨੂੰ ਆ ਰਹੀ ਆ, ਉਹ ਵੀ ਆਉਣ ਵਾਲੇ ਸਮੇਂ ਦੇ ਵਿੱਚ ਕੋਸ਼ਿਸ਼ ਕਰਾਂਗੇ ਕਿ ਦੂਰ ਹੋ ਜਾਊਗੀ। ਜੇਸੀਬੀ ਆਉਣ ਦੇ ਨਾਲ ਸਾਡੇ ਨਗਰ ਦਾ ਇੱਕ ਬਹੁਤ ਵੱਡਾ ਇੱਕ ਸਮੱਸਿਆਵਾਂ ਛੋਟ ਛੋਟੀਆਂ ਜਿਹੜੀਆਂ ਹੁੰਦੀਆਂ ਸੀ, ਸਾਨੂੰ ਕਦੀ ਨਕੋਦਰ ਤੋਂ, ਕਦੀ ਨੂਰਮਹਿਲ ਤੋਂ, ਕਦੀ ਫਿਲੌਰ ਤੋਂ ਸਾਨੂੰ ਇਹ ਮਸ਼ੀਨ ਮੰਗਵਾਉਣੀ ਪੈਂਦੀ ਸੀਗੀ। ਇਸ ਮਸ਼ੀਨ ਦੇ ਆਉਣ ਦੇ ਨਾਲ ਸਾਡੇ ਸਫਾਈ ਦੇ ਮਸਲੇ ਤੇ ਹੋਰ ਮਸਲੇ ਬਹੁਤ ਤਰ੍ਹਾਂ ਦੇ ਹੱਲ ਹੋ ਜਾਣਗੇ। ਤੁਸੀਂ ਸਾਰੇ ਆਪਣਾ ਸਮਾਂ ਕੱਢ ਕੇ ਆਏ ਹੋ, ਮੇਰੀ ਇੱਕ ਤੁਹਾਨੂੰ ਸਭ ਨੂੰ ਬੇਨਤੀ ਆ, ਰਾਜਨੀਤਿਕ ਤੌਰ ਤੇ ਅਸੀਂ ਵੱਖ-ਵੱਖ ਧਿਰਾਂ ਨਾਲ, ਵੱਖ-ਵੱਖ ਪੜਾਵਾਂ ਨਾਲ ਤੁਰੇ ਹੋਏ ਹਾਂ, ਜੁੜੇ ਹੋਏ ਹਾਂ, ਪਰ ਮੈਂ ਹੁਣ ਵੀ ਦੇਖਦਾ ਹਾਂ ਕਿ ਜੇ ਸੱਜਣ ਨੂੰ ਵੀ ਮੈਂ ਸੱਦਾ ਭੇਜਿਆ, ਉਹ ਚਾਹੇ ਕਿਸੇ ਵੀ ਪਾਰਟੀ ਦੇ ਵਿੱਚ ਕੰਮ ਕਰਦਾ ਹੋਵੇ, ਅੱਜ ਉਹਨਾਂ ਨੇ ਨਗਰ ਦਾ ਮਾਣ ਇੱਥੇ ਆਣ ਕੇ ਵਧਾਇਆ, ਚਾਹੇ ਕਿਸੇ ਵੀ ਪਾਰਟੀ ਦੇ ਸੀ। ਤੁਸੀਂ ਸਾਰੇ ਜਿਹੜੇ ਆਏ ਹੋ, ਹਾਜ਼ਰ ਹੋਏ ਹੋ, ਸਾਡਾ ਇੱਥੇ ਮਾਣ ਵਧਿਆ। ਇਸੇ ਤਰ੍ਹਾਂ ਸਹਿਯੋਗ ਕਰਦੇ ਰਹੋ, ਕਿਉਂਕਿ ਸਹਿਯੋਗ ਦੇ ਨਾਲ, ਤੁਹਾਡੇ ਸੁਝਾਵਾਂ ਦੇ ਨਾਲ ਅਸੀਂ ਅੱਗੇ ਵਧਾਂਗੇ ਤੇ ਸਾਨੂੰ ਬਹੁਤ ਅੱਗੇ ਚੱਲਣਾ ਸੌਖਾ ਹੋ ਜਾਵੇਗਾ। ਜਦੋਂ ਕੋਈ ਇਲੈਕਸ਼ਨ ਆਊਗੀ, ਆਪੋ ਆਪਣੀ ਪਾਰਟੀ ਨੂੰ ਜਿੱਥੇ ਕਿਸੇ ਦਾ ਦਿਲ ਕਰੋ ਵੋਟ ਪਾ ਲਓ, ਕੋਈ ਨਹੀਂ, ਪਰ ਨਗਰ ਦੇ ਭਲੇ ਲਈ, ਨਗਰ ਦੀ ਬਿਹਤਰੀ ਲਈ ਸਾਡੇ ਨਾਲ ਸਿਰ ਜੋੜ ਕੇ ਜ਼ਰੂਰ ਬੈਠੋ। ਜਿੱਥੇ ਸਾਡੀ ਕਮੀ ਆ, ਸਾਡੇ ਤਕਰੀਬਨ ਜ਼ਿਆਦਾਤਰ ਸਾਡੇ ਗਰੁੱਪ ਬਣੇ ਹੋਏ ਨੇ, WhatsApp ਤੇ ਮੈਸੇਜ ਕਰੋ, ਫੋਨ ਕਰੋ। ਸਾਡੇ ਕੋਲ ਲਗਭਗ ਗਿਆਰਾਂ ਵਜੇ ਤੋਂ ਲੈ ਕੇ ਸ਼ਾਮ ਚਾਰ ਵਜੇ ਤੱਕ ਮੈਂ ਦਫ਼ਤਰ ਦੇ ਵਿੱਚ ਲਗਾਤਾਰ ਬੈਠਦਾ ਹਾਂ। ਕਈ ਵਾਰ ਤਾਂ ਸ਼ਨੀ ਐਤਵਾਰ ਵੀ ਸਾਡਾ ਇੱਥੇ ਇੱਥੇ ਲੰਘ ਜਾਂਦਾ। ਤੇ ਤੁਸੀਂ ਜਿੱਥੇ ਤੱਕ ਵੀ ਤੁਹਾਨੂੰ ਕੋਈ ਸੁਝਾਅ ਲੱਗੇ, ਅਸੀਂ ਤੁਹਾਡੇ ਸੁਝਾਅ ਤੇ ਵਿਚਾਰ ਵੀ ਕਰਾਂਗੇ। ਸਾਡੀ ਇਨੋਵੇਟਿਵ ਕਮੇਟੀ ਆ, ਸਾਡੇ ਹੋਰ ਅਦਰ ਪਾਰਟੀਜ਼ ਦਾ ਸਾਡਾ ਇੱਕ ਸੰਗਠਨ ਆ ਜਿਹਦੇ ਵਿੱਚ ਵੱਖ-ਵੱਖ ਪਾਰਟੀਆਂ ਦੇ ਲੋਕ ਨੇ, ਪਰ ਸਾਨੂੰ ਸੁਝਾਅ ਜਦੋਂ ਆਉਣਗੇ ਅਸੀਂ ਉਹ 'ਤੇ ਕੰਮ ਕਰਾਂਗੇ। ਸਾਡੇ ਵਿੱਚ ਪ੍ਰੈਸ ਤੋਂ ਸਾਰੀ ਭਾਈਚਾਰਾ ਪਹੁੰਚਿਆ, ਉਹਨਾਂ ਦਾ ਵੀ ਨਿੱਘਾ ਜੀ ਆਇਆਂ। ਸਾਰਿਆਂ ਨੂੰ ਬੇਨਤੀ ਆ ਕਿ ਅੱਜ ਦਾ ਸਮਾਂ ਸਾਡੇ ਲਈ ਬਹੁਤ ਮਹੱਤਵਪੂਰਨ ਆ, ਪਰ ਮੇਰੀ ਬੇਨਤੀ ਆ ਕਿ ਤੁਸੀਂ ਕਿਸੇ ਨੇ ਵੀ ਜਾਣਾ ਨਹੀਂਗਾ। ਹਰ ਇੱਕ ਦਾ ਪੰਚ, ਸਰਪੰਚ, ਮੋਹਤਬਰ ਬੰਦੇ ਦਾ ਜਿਨ੍ਹਾਂ ਨੂੰ ਅਸੀਂ ਸੱਦਾ ਦਿੱਤਾ ਆ, ਅਸੀਂ ਸਭ ਨੂੰ ਸਨਮਾਨ ਕਰਕੇ ਭੇਜਣਾ ਆ। ਇਹ ਨਾ ਹੋਵੇ ਕਿ ਤੁਸੀਂ ਚਲੇ ਜਾਓ ਤੇ ਤੁਹਾਡਾ ਸਨਮਾਨ ਕਰਨ ਤੋਂ ਅਸੀਂ ਵਾਂਝੇ ਰਹਿ ਜਾਈਏ। ਸਾਰਿਆਂ ਨੂੰ ਬੇਨਤੀ ਆ ਕਿ ਸਮਾਂ ਪੂਰਾ ਇੱਥੇ ਸਾਨੂੰ ਦੇ ਕੇ ਜਾਣਾ। ਸਾਰਿਆਂ ਦਾ ਨਿੱਘਾ ਜੀ ਆਇਆਂ, ਸਾਰਿਆਂ ਦਾ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।